ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਧੁੰਨ। ਧੁੰਨ ਪਿੰਡ ਦੋਸਤੋ ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ ਹੈ। ਸੋ ਜੇਕਰ ਦੋਸਤੋ ਇਸ ਪਿੰਡ ਦੀ ਗੱਲ ਕਰ ਲਈਏ ਤੇ ਨਾਲ ਲੱਗਦੇ ਪਿੰਡ ਸਿੱਧਵਾਂ ਪਿੰਡ ਬਿਲਕੁਲ ਨਾਲ ਲੱਗਦਾ, ਵੀਰਮ ਇੱਕ ਪਾਸੇ ਆ, ਕੋਟਲੀ ਸੁਰ ਸਿੰਘ, ਵੱਡਾ ਪਿੰਡ ਸੁਰ ਸਿੰਘ ਦੀ ਦੂਰੀ ਥੋੜ੍ਹੀ ਹੈ ਇਸ ਪਿੰਡ ਤੋਂ। ਬਿਧੀ ਚੰਦ ਛੀਨਾ ਵੀ ਥੋੜ੍ਹੇ ਕਿਲੋਮੀਟਰ ਆ ਇੱਥੋਂ। ਇੱਕ ਪਾਸੇ ਨਾਰਲੀ ਨਾਰਲਾ ਪਿੰਡ ਬਿਲਕੁਲ ਲਾਗੇ ਹੈਗਾ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਧੁੰਨ ਕਰਨੀ ਹੈਗੀ ਆ, ਠੀਕ ਹੈ ਜੀ। ਤੇ ਵੀਰ ਸੋਨੂ ਦੇ ਕੋਲੇ ਦੋਸਤੋ ਪਹੁੰਚੇ ਆ। ਜਿੱਦਾਂ ਕਿ ਤੁਸੀਂ ਦੇਖ ਰਹੇ ਜੇ ਬਿਲਕੁਲ ਵੀਡੀਓ ਦੇ ਵਿੱਚ, ਪਸ਼ੂ ਵਪਾਰ ਦਾ ਕੰਮ ਨਹੀਂ ਹੈਗਾ ਗਾ, ਬਿਲਕੁਲ ਘਰ ਦੇ ਪਸ਼ੂ ਆ। ਘਰ ਦੇ ਪਸ਼ੂਆਂ ਦੇ ਵਿੱਚੋਂ ਅੱਜ ਦੋਸਤੋ ਤਿੰਨ ਪਸ਼ੂ ਵਿਕਾਊ ਆ, ਤਿੰਨੇ ਵਹਿੜਾਂ ਨੇ। ਦੋ ਵਹਿੜਾਂ ਬਿਲਕੁਲ ਸੂਈਆਂ ਸਵਾਈਆਂ ਨੇ ਤੇ ਇੱਕ ਵਹਿੜ ਗੱਭਣ ਆ, ਬਿਲਕੁਲ ਘਰ ਦੀ ਜਿਹੜੀ ਦੋਸਤੋ ਵਹਿੜ ਆ, ਘਰ ਦੀ ਜੰਮੀ ਪਲੀ ਆ। ਪਿਛਲੇ ਸੂਇਆਂ ਦਾ ਦੁੱਧ ਵੀ ਜਿਹੜਾ ਵੀਰ ਨੇ ਚਵਾਈ ਕੀਤੀ ਆ। ਸੋ ਪੂਰੀ ਡਿਟੇਲ ਵੀਰ ਸੋਨੂ ਤੋਂ ਆਪਾਂ ਲੈ ਲਾਂਗੇ ਇਹਨਾਂ ਵਹਿੜਾਂ ਦੇ ਰਿਗਾਰਡਿੰਗ, ਠੀਕ ਹੈ ਜੀ। ਬਾਕੀ ਤਸੱਲੀ ਜਿਹੜੀ ਹੈਗੀ ਆ ਤੁਸੀਂ ਘਰ ਆਣ ਕੇ ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ। ਪਸ਼ੂ ਦੋ ਜਿਹੜੇ ਆ ਤੁਹਾਨੂੰ ਬਿਲਕੁਲ ਤਾਜ਼ੇ ਸੂਏ ਸੂਏ ਵਿਖਾ ਦਿੰਦੇ ਆ। ਇੱਕ ਵਹਿੜ ਜਿਹੜੀ ਗੱਭਣ ਉਹਨੂੰ ਟਿੱਪ ਕੇ ਤਸੱਲੀ ਜ਼ਰੂਰ ਕਰ ਲਿਓ, ਠੀਕ ਆ। ਘੱਟੋ ਘੱਟ ਅੱਠ ਸੱਤ ਨਗ ਨੇ, ਉਹਨਾਂ ਦੇ ਵਿੱਚੋਂ ਜਿਹੜੇ ਅੱਜ ਤਿੰਨ ਪਸ਼ੂ ਵਿਕਾਊ ਆ, ਤਿੰਨੇ ਵਹਿੜਾਂ ਨੇ। ਰੇਟ ਭਾਅ ਪੜਤਾ ਬਿਲਕੁਲ ਦੋਸਤੋ ਜਾਇਜ਼ ਹੋਊਗਾ, ਠੀਕ ਆ। ਜਿਸ ਵੀਰ ਨੂੰ ਰੇਟ ਜਚਣਗੇ, ਤਸੱਲੀ ਹੋਊਗੀ, ਉਹ ਵੀਰ ਆਪਦਾ ਬਿਲਕੁਲ ਪਿੰਡ ਧੁੰਨ ਪਹੁੰਚ ਕੇ ਤੁਸੀਂ ਤਸੱਲੀ ਕਰ ਸਕਦੇ ਹੋ। ਅੱਜ ਦੋਸਤੋ ਇੱਕੀ ਨਵੰਬਰ ਨੂੰ ਇਹ ਆਪਾਂ ਕਵਰੇਜ ਕਰਦੇ ਹਾਂ। ਸਮਾਂ ਕੋਈ ਸ਼ਾਮ ਦਾ ਤਿੰਨ ਕੁ ਵਜੇ ਦਾ ਹੈਗਾ, ਠੀਕ ਹੈ ਜੀ। ਆਓ ਲੈਂਦੇ ਹਾਂ ਜਾਣਕਾਰੀ ਵੀਰ ਸੋਨੂ ਤੋਂ ਪੂਰੀ ਇਨਫੋਰਮੇਸ਼ਨ। ਸਭ ਤੋਂ ਪਹਿਲਾਂ ਬਾਈ ਸੋਨੂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਵੀਰ ਜੀ, ਸਭ ਤੋਂ ਪਹਿਲਾਂ ਤਾਂ ਇਹ ਦੱਸ ਦਈਏ ਵੀ ਆਪਣੇ ਪਸ਼ੂ ਜਿਹੜੇ ਘਰ ਦਾ ਜ਼ਿਕਰ ਕੀਤਾ, ਘਰ ਦੇ ਘਰੇਲੂ ਪਸ਼ੂ ਹੀ ਆ ਸਾਰੇ?
ਹਾਂਜੀ ਹਾਂਜੀ, ਇਹ ਘਰ ਦੇ ਹੀ ਆਪਣੇ। ਇਹ ਆ ਦੋ ਵਹਿੜਾਂ ਵਾ, ਇਹ ਬਿਲਕੁਲ ਪਹਿਲਣਾ ਏ ਆ ਜਿਹੜੀਆਂ ਦੋਵੇਂ ਵਹਿੜਾਂ, ਤੇ ਉਹ ਤੀਜ ਇਹ ਤੀਜੇ ਸੂਏ ਸੂਣੀ ਆ।
ਹਾਂਜੀ, ਅੱਛਾ ਜੀ, ਠੀਕ ਹੈ।
ਉਹ ਅਜੇ ਗੱਭਣ ਆ, ਮਤਲਬ ਵੀ ਉਹ ਵੀਹ ਕੁ ਦਿਨ ਲੈਂਦੀ ਆ।
ਅੱਛਾ ਵੀਰ ਸੋਨੂ, ਇਹ ਜਿਹੜੀਆਂ ਵਹਿੜਾਂ ਆਪਦੇ ਹੱਥੀਂ ਤਿਆਰ ਕੀਤੀਆਂ, ਆਪਦੇ ਹੱਥੀਂ ਪਲੀਆਂ ਜੰਮੀਆਂ ਨੇ ਆਪਣੇ, ਠੀਕ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਇਹ ਜਿਹੜੀ ਵੱਛੀ ਹੈ ਕਿੰਨੇ ਕੁ ਸਮੇਂ ਹੋ ਗਿਆ ਨੂੰ ਸੂਈ ਨੂੰ?
ਇਹਨੂੰ ਸੂਏ ਨੂੰ ਹਫਤਾ ਹੋ ਗਿਆ।
ਇੱਕ ਹਫ਼ਤਾ ਹੋ ਗਿਆ।
ਹਾਂਜੀ, ਇਹਦੇ ਮਗਰ ਵੱਛੀ ਆ।
ਮਗਰ ਵੀ ਵੱਛੀ ਆ, ਠੀਕ ਹੈ ਜੀ।
ਹਾਂਜੀ, ਉਹ ਡੱਬੇ।
ਸੋ ਐਚ ਐਫ ਕ੍ਰੋਸ ਅੰਗ ਦੇ ਵਿੱਚ ਹੈਗੀ ਹੈ ਦੋਸਤੋ। ਥੋੜ੍ਹੇ ਥੋੜ੍ਹੇ ਸਿੰਗ ਹੈਗੇ, ਝੁੰਗੀ ਆਪਾਂ ਕਹਿ ਦਿੰਦੇ ਆ, ਸਿੰਗ ਬੇਸ਼ੱਕ ਨੋਰਮਲ ਹੈਗੇ। ਕੋਈ ਵੰਗਾ ਵੁੰਗਾ ਪਾ ਲਈਦਾ ਇਹਨੂੰ, ਰੱਸੀ ਰੁੱਸੀ?
ਹਾਂਜੀ ਹਾਂਜੀ, ਬਹੁਤ, ਹਾਂਜੀ ਹਾਂਜੀ, ਵੰਗਾ ਪਾ ਲਈਦਾ ਏ।
ਠੀਕ ਹੈ ਜੀ, ਪਾ ਲਈਦਾ। ਤੇ ਕਿੰਨਾ ਕੁ ਦੁੱਧ ਵੀਰ ਸੋਨੂੰ ਹੈਗਾ ਇੱਕ ਹਫ਼ਤੇ ਦੀ ਸੂਈ ਥੱਲੇ ਹੁਣ ਦੁੱਧ ਕਿੰਨਾ ਹੈਗਾ?
ਇਹਦੇ ਥੱਲੇ ਦਸ ਕਿੱਲੋ ਬਿਲਕੁਲ ਤਿਆਰ ਆ।
ਦਸ ਕਿੱਲੋ ਆ ਜੀ, ਠੀਕ ਹੈ ਜੀ,
ਹਾਂਜੀ। ਤੇ ਇਹ ਘੱਟੋ ਘੱਟ ਬਾਰਾਂ ਤੇਰਾਂ ਕਿੱਲੋ ਮਤਲਬ ਚਵਾਊਗੀ ਇਹ।
ਠੀਕ ਹੈ ਜੀ।
ਹਾਂਜੀ।
ਤੇ ਚਵਾਈ ਚਵੂਈ ਚੰਗੀ ਬਿਲਕੁਲ ਐਨ?
ਐ ਚਵਾਈ ਚੂਈ ਬਿਲਕੁਲ ਓਕੇ ਆ।
ਠੀਕ ਹੈ ਜੀ। ਲਿਆਓ ਕੱਢ ਦਈਏ ਬਾਹਰ, ਤੋੜ ਕੇ ਦਿਖਾ ਦਈਏ ਜੀ। ਸੋ ਦੋਸਤੋ ਪਹਿਲਾ ਸੂਆ ਪਲੂਣ ਇਹ ਵੱਛੀ ਸੂਈ ਆ, ਬਿਲਕੁਲ ਘਰ ਦੀ ਜੰਮੀ ਪਲੀ ਵੱਛੀ ਆ। ਤੇ ਹਾਈਟ ਮੀਡੀਅਮ ਆ, ਕ੍ਰੋਸ ਅੰਗ ਦੇ ਵਿੱਚ ਹੈਗੀ ਆ, ਜਿੱਦਾਂ ਨਾਰਮਲੀ ਇੱਕ ਐਚ ਐਫ ਕ੍ਰੋਸ ਅੰਗ ਦੇ ਵਿੱਚ ਪਸ਼ੂ ਆਪਾਂ ਦੇਖਦੇ ਆ, ਠੀਕ ਆ। ਤੇ ਮਗਰ ਵੀ ਵੱਛੀ ਏ, ਆਪ ਵੀ ਪਹਿਲਾ ਸੂਆ ਸੂਈ ਆ। ਸੋ ਅਡਰ ਦੀ ਕੁਆਲਿਟੀ ਤੁਸੀਂ ਇਹ ਦੇਖ ਲਓ, ਠੀਕ ਆ ਜੀ। ਫਿਕਸ ਅੱਡਾ ਚੱਡਾ ਹੈਗਾ, ਅਡਰ ਦੀ ਕੁਆਲਿਟੀ ਬਿਲਕੁਲ ਫਿਕਸ ਜੀ ਆ। ਤੇ ਬਾਕੀ ਥਣ ਥੁਣ ਦੀ ਕੁਆਲਿਟੀ ਇੱਕ ਵਾਰੀ ਤੁਹਾਨੂੰ ਥੋੜ੍ਹਾ ਜਿਹਾ ਨੇੜੇ ਤੋਂ ਦਿਖਾ ਦਿੰਦੇ ਆ। ਰੋਕਿਓ ਤੁਹਾਨੂੰ ਵੀਰ ਦੋ ਮਿੰਟ। ਹਾਂ, ਮਾੜਾ ਪਰਾਂ ਨੂੰ ਘੁਮਾ ਗਿਆ ਉਹ। ਆ ਲਓ ਜੀ, ਠੀਕ ਆ।
ਸੋ ਥਣ ਥੁਣ ਦੀ ਕੁਆਲਿਟੀ ਕਾਫੀ ਸੋਹਣੀ ਹੈ, ਠੀਕ ਆ ਜੀ। ਤੇ ਥਣ ਥੋੜਾ ਜਿਹਾ ਛੋਟਾ ਰੱਖਦੀ ਹੈ, ਬੇਸ਼ੱਕ ਮੁੱਠੀ ਹੱਥੀ ਚਵਾਈ ਹੋ ਜਾਂਦੀ ਵੈਸੇ।
ਹਾਂਜੀ ਹਾਂਜੀ, ਵਧੀਆ ਹੋ ਜਾਂਦੀ ਹੈ।
ਠੀਕ ਹੈ ਜੀ, ਠੀਕ ਹੈ।
ਤੇ
ਬਾਕੀ ਹਜੇ ਸੂਈ ਨੂੰ ਵੀ ਇੱਕ ਹਫ਼ਤਾ ਆ ਤੇ ਥਣ ਬਣਾਊਗੀ ਵੈਸੇ ਹੋਰ ਵੀ, ਹਨਾ?
ਸੂਈ ਨੂੰ ਹਫਤਾ, ਇੱਕ ਹਫਤਾ ਹੋਇਆ ਹੈ।
ਬਿਲਕੁਲ। ਥਣ ਦੋਸਤੋ ਨਾਰਮਲੀ ਜਿਵੇਂ ਜਿਵੇਂ ਚਵਾਈ ਬਿਲਕੁਲ ਅੱਗੇ ਕੋਈ ਵੀਰ ਕਰੂਗਾ, ਫਾਰਮਰ ਵੀਰ, ਥਣ ਹੋਰ ਕੱਢ ਆਊਗੀ, ਠੀਕ ਆ, ਕਿਉਂਕਿ ਹਜੇ ਪਹਿਲਾ ਸੂਆ ਸੂਈ ਆ ਤੇ ਥਣ ਬਿਲਕੁਲ ਤੁਹਾਨੂੰ ਹੈਗਾ ਨਜ਼ਦੀਕੀ ਤੋਂ ਦਿਖਾ ਦਿੰਦੇ ਨੇ, ਕਿਉਂਕਿ ਦੂਰੋਂ ਨੇੜਿਓਂ ਕਿਸੇ ਵੀਰ ਨੇ ਆਉਣਾ ਹੁੰਦਾ। ਆ ਦੇਖੋ, ਮੋੜ ਦਿਓ ਜੀ। ਹਾਂਜੀ,
ਹੋ
ਲਓ ਜੀ,
ਹੋ।
ਠੀਕ ਆ। ਵੱਛੀ ਬਿਲਕੁਲ ਠੰਡੀ ਧੀਰੀ ਆ, ਸੀਲ ਸਾਊ ਆ ਦੋਸਤੋ। ਕੋਈ ਵੀਰ ਆਵੇ ਆਪਦੀ ਨਰਖ ਪਰਖ ਤੁਸੀਂ ਕਰ ਲਿਓ, ਠੀਕ ਆ। ਇੱਕ ਟਾਈਮ ਚੋਲੋ, ਦੋ ਟਾਈਮ ਚੋਲੋ। ਆਨਲਾਈਨ ਕੋਈ ਵੀਰ ਮੰਗਾ ਰਿਹਾ ਤੇ ਫਿਰ ਵੀ ਤੁਸੀਂ ਕੋਈ ਦਸ ਕੁ ਕਿਲੋ ਮੰਨ ਕੇ ਵੀ ਸੌਦਾ ਕਰ ਸਕਦੇ ਜੀ, ਠੀਕ ਆ। ਤੇ ਵੈਸੇ ਵੀਰ ਜੀ ਕੋਈ ਆਨਲਾਈਨ ਮੰਨ ਲਓ ਸੌਦਾ ਕਰਦਾ, ਦਸ ਕਿਲੋ ਦੁੱਧ ਮੰਨ ਕੇ ਕਰ ਲੇ ਕਿ ਥੋੜਾ ਬਹੁਤਾ ਘੱਟ?
ਹਾਂ, ਨਹੀਂ, ਬਿਲਕੁਲ ਦਸ ਕਿੱਲੋ ਤੇ ਤਿਆਰ ਆ ਨਾ।
ਠੀਕ ਹੈ,
ਤੇ ਉਹ ਤਰ੍ਹਾਂ ਵੈੜ ਤੇਰਾਂ ਚੌਦਾਂ ਕਿੱਲੋ ਕੱਢੂਗੀ।
ਤੇਰਾਂ ਚੌਦਾਂ ਕਿਲੋ, ਠੀਕ ਹੈ ਜੀ।
ਹਾਂਜੀ
ਸੋ ਸੂਈ ਨੂੰ ਵੀ ਹਜੇ ਥੋੜ੍ਹੇ ਦਿਨ ਹੀ ਹੋਏ ਹੈ ਨਾ। ਤੇ
ਹਾਂਜੀ, ਸੂਈ ਨੂੰ ਹਫਤਾ ਆ, ਉਹ ਵੱਛੀ ਆ ਮਗਰ। ਹਾਂ,
ਜਿਹੜੀ ਬੈਠੀ ਹੈ ਬੱਚੀ ਹੈ ਖੜੀ, ਠੀਕ ਹੈ, ਇਹ ਖੜੀ, ਠੀਕ ਹੈ ਜੀ, ਠੀਕ ਹੈ ਜੀ।
ਨਾ ਨਹੀਂ, ਜਿਹੜੀ ਖੜੀ ਆ। ਇਹ ਵੱਛੀ ਆ ਮਗਰ।
ਇਹ ਬੱਚਾ ਜਿਹੜਾ ਦੋਸਤੋ ਇਸ ਪਹਿਲੇ ਨੰਬਰ ਵਾਲੀ ਵੈੜ ਦੇ ਥੱਲੇ ਆ, ਵੱਛੀ ਆ, ਫੀਮੇਲ ਕਾਫ। ਅੱਛਾ ਵੀਰ, ਕਿੰਨਾ ਮੁੱਲ ਕੀ ਲੈ ਦੇ ਰਹੋਗੇ ਇਹਦਾ?
ਹਾਂਜੀ, ਮੁੱਲ ਇਹਦਾ ਚਾਲੀ ਹਜ਼ਾਰ ਕਰਦੇ ਆ।
ਅੱਛਾ ਜੀ, ਚਾਲੀ ਹਜ਼ਾਰ ਵਿੱਚੋਂ ਛੋਟ ਛੱਪਾ ਹੋ ਜੂ ਮੌਕੇ ਤੇ?
ਹਾਂਜੀ ਹਾਂਜੀ, ਵਿੱਚੋਂ ਛੋ ਹੋ ਜਾਊਗਾ, ਮਾਣ ਤਾਣ ਹੋ ਜਾਊਗਾ ਥੋੜ੍ਹਾ ਬਹੁਤਾ।
ਜ਼ਰੂਰ ਕਰ ਦਿਓ ਜਿੰਨਾ ਵੀ ਗੁੰਜਾਇਸ਼ ਹੋਈ।
ਮੈਂ ਜਿੰਨੀ ਗੁੰਜਾਇਸ਼ ਉਹ ਕਰਾਂਗੇ ਜ਼ਰੂਰ।
ਬਿਲਕੁਲ। ਲਓ ਵੀ ਦੋਸਤੋ, ਵਿੱਚੋਂ ਮਾਨਤਾਨ ਹੋ ਜਾਊਗਾ, ਜਿੰਨੀ ਵੀ ਗੁੰਜਾਇਸ਼ ਹੁੰਦੀ ਹੈ ਦੋਸਤੋ ਵਿੱਚੋਂ ਮਾਨਤਾਨ ਜ਼ਰੂਰ ਹੁੰਦਾ ਹਰ ਇੱਕ ਪਸ਼ੂ ਦੇ ਵਿੱਚੋਂ। ਬਾਕੀ ਘਰ ਦੇ ਪਸ਼ੂ ਆ, ਘਰੇਲੂ ਆ, ਠੀਕ ਆ। ਤੇ ਆਹ ਆਪਣੇ ਕੋਲ ਆ ਗਈ ਸਾਹੀਵਾਲ ਕ੍ਰੋਸਿੰਗ ਦੇ ਵਿੱਚ ਹੈ।
ਹਾਂਜੀ ਹਾਂਜੀ,
ਇਹ ਬੱਚੀ ਪਹਿਲਾ ਸੂਆ ਸੂਈ ਹੈ?
ਇਹ ਵੀ ਪਹਿਲਣ ਆ।
ਪਹਿਲਾਂ ਨਹੀਂ ਹੈ ਵੀ ਆਪਣੇ ਬਿਲਕੁਲ ਘਰ ਦੀ ਹੋਮ ਬਰੀਡ ਹੀ ਆਪਣੇ।
ਬਿਲ ਹਾਂਜੀ ਹਾਂਜੀ, ਬਿਲਕੁਲ ਘਰ ਦੀ ਹੈ।
ਠੀਕ ਹੈ ਜੀ। ਇਹਨੂੰ ਸਮਾਂ ਕਿੰਨਾ ਕੁ ਹੋ ਗਿਆ?
ਇਹਨੂੰ ਸਮਾਂ ਵੀਹ ਪੱਚੀ ਦਿਨ ਹੋਏ ਆ।
ਅੱਛਾ ਜੀ,
ਇਹਦਾ ਨਾ ਬੱਚਾ ਮਰ ਗਿਆ ਏ।
ਅੱਛਾ ਬੱਚਾ ਮਰ ਗਿਆ ਜੀ, ਠੀਕ ਆ।
ਹਾਂਜੀ
ਤੇ ਵੀਹਾਂ ਪੱਚੀਆਂ ਦਿਨਾਂ ਦੀ ਸੂਈ ਹੈ ਕੋਈ?
ਹਾਂਜੀ ਹਾਂਜੀ, ਇਹਨੂੰ ਪੱਚੀ ਕੁ ਦਿਨ ਹੋ ਗਏ ਸੂਈ ਨੂੰ।
ਠੀਕ ਹੈ ਜੀ। ਕੋਈ ਰਿਕਾਰਡ ਇਹਦਾ ਹੋਵੇ ਆਪਣੇ ਕੋਲ, ਕੋਈ ਸੂਈ ਦਾ ਬੱਚਾ ਨਾਲ ਪ੍ਰੋਪਰ, ਕੋਈ ਵੀਡੀਓ ਵੂਡੀਓ ਹੋਵੇ ਆਪਣੇ ਕੋਲ ਬੱਚੇ ਦੀ ਨਾਲ ਪ੍ਰੋਪਰ?
ਹੈਂ? ਸੂਈ ਦੀ ਇਹਦੀ ਨਹੀਂ ਵੀਡੀਓ ਬਣਾਈ।
ਠੀਕ ਹੈ ਜੀ, ਠੀਕ ਹੈ, ਚਲੋ ਕੋਈ ਗੱਲ ਨਹੀਂ।
ਹਾਂਜੀ
ਵੀਹ ਤੋਂ ਪੱਚੀ ਕੁ ਦਿਨ ਦਾ ਸਮਾਂ ਹੋ ਗਿਆ ਸੂਈ ਨੂੰ ਤੇ ਸੂਆ ਪਹਿਲਣੀ ਹੈ ਵੀ ਬੱਚੀ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਪਹਿਲਣ ਹੀ ਆ ਵੀ।
ਹੁਣ ਦੁੱਧ ਇਹਦੇ ਥੱਲੇ ਕਿੰਨਾ ਚੋ ਰਹੇ ਆਪਾਂ?
ਦੁੱਧ ਇਹਦੇ ਥੱਲੇ ਦਸ ਕਿੱਲੋ ਹੈਗਾ ਇਸ ਟਾਈਮ।
ਦਸ ਕਿਲੋ ਪਹਾੜੇ ਤੇ ਆ।
ਹਾਂਜੀ, ਪਹਾੜੇ ਤੇ।
ਠੀਕ ਹੈ ਜੀ। ਇਸੇ ਤਰ੍ਹਾਂ ਵੰਡਾ ਵੰਡਾ ਪਾ ਕੇ ਅੱਗੇ ਪੈ ਜਾਂਦਾ।
ਪਹਾੜੇ ਤੇ ਵਧੀਆ। ਪਹਾੜਾ ਪਾ ਕੇ, ਵੰਗਾ ਪਾ ਕੇ ਬਹਿ ਜਾਓ, ਮਾਸਾ ਨਹੀਂ ਹਿਲਦੀ।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਇਹ ਵੱਛੀ ਜਿਹੜੀ ਹੈਗੀ ਬਿਲਕੁਲ ਪਹਾੜੇ ਤੇ ਮਿਲਦੀ ਹੈ, ਠੀਕ ਆ ਜੀ। ਤੇ ਪਹਾੜੇ ਤੇ ਤੁਸੀਂ ਚਵਾਈ ਕਰ ਸਕਦੇ ਜੇ ਦੋ ਟਾਈਮ, ਕੋਈ ਵੀਰ ਆਪਦੀ ਬਿਲਕੁਲ ਪਹਾੜੇ ਤੇ ਪਰਫਾਰਮ ਕਰਕੇ ਤੁਸੀਂ ਦੇਖ ਸਕਦੇ ਜੇ। ਤੇ ਥਣ ਥੁਣ ਇਹਦਾ ਜਿਹੜਾ ਦੋਸਤੋ ਪੂਰਾ ਮੁੱਠੀ ਥਾਣਾ, ਠੀਕ ਆ ਜੀ, ਚੰਗਾ ਥਾਣਾ। ਸੋ ਹੱਥੀ ਚਵਾਈ ਵਾਲਾ ਥਾਣਾ, ਵੈਸੇ ਪਸਮ ਕੇ ਥਣ ਹੋਰ ਥੋੜਾ ਹੋ ਜਾਂਦਾ ਹੋਊਗਾ ਲੰਬਾ।
ਹਾਂਜੀ ਹਾਂਜੀ।
ਠੀਕ ਆ ਜੀ, ਠੀਕ ਆ। ਸੋਨੂੰ ਬਾਈ ਇਹਨੂੰ ਵੀ ਤੋੜ ਦਿਓ ਮਾੜਾ ਜਿਹਾ, ਖੋਲ ਦਈਏ। ਸੋ ਬੱਚਾ ਜਿਹੜਾ ਦੋਸਤੋ ਇੱਕ ਵੇਰਵਾ ਵੀਰ ਨੇ ਪਾਇਆ ਬੱਚਾ, ਇਹਦਾ ਜਿਹੜਾ ਮਗਰ ਨਹੀਂ ਹੈਗਾ ਗਾ, ਵੀ ਵੈਸੇ ਵੀਹ ਪੱਚੀਆਂ ਕੁ ਦਿਨਾਂ ਦੀ ਸੂਈ ਆ, ਤੇ ਫਿਰ ਵੀ ਕੋਈ ਵੀਰ ਆਣ ਕੇ ਆਪਦੀ ਤਸੱਲੀ ਤੁਸੀਂ ਕਰ ਲਿਓ। ਦੁੱਧ ਦਸ ਕਿਲੋ ਹੈਗਾ, ਠੀਕ ਆ। ਤੇ ਸਾਹੀਵਾਲ ਕ੍ਰੋਸਿੰਗ ਦੇ ਵਿੱਚ ਆ, ਬਿਲਕੁਲ ਰੈੱਡ ਕਲਰ ਦੇ ਵਿੱਚ ਆ, ਠੀਕ ਆ ਜੀ, ਲਾਲ ਜਿਹਾ ਰੰਗ ਆ। ਤੇ ਆਹ ਦੇਖੋ ਜੀ, ਠੀਕ ਆ। ਥੋੜਾ ਪਸ਼ੂ ਡਰਦੇ ਆ ਦੋਸਤੋ ਘਰੋਂ ਜਿਹੜੇ ਪਸ਼ੂ ਨਿਕਲਦੇ ਆ ਕਈ ਵਾਰ ਘਰ ਦੇ ਪਸ਼ੂ ਆ, ਠੀਕ ਆ।
ਇੱਡ
ਲਓ ਜੀ, ਠੀਕ ਆ। ਅੱਛਾ ਵੀਰ, ਇਹਦੀ ਕੀ ਡਿਮਾਂਡ ਕੀਤੀ ਫਿਰ, ਕਿੱਥੋਂ ਕੁ ਤੱਕ ਦੇਣ ਲੈਣ?
ਇਹਦਾ ਮੁੱਲ ਆਪਾਂ ਪੈਂਤੀ ਹਜ਼ਾਰ ਕਰਦੇ ਹਾਂ
ਅੱਛਾ ਜੀ,
ਤੇ ਬੱਤੀ ਹਜ਼ਾਰ ਦੀ ਦੇ ਦਾਂਗੇ।
ਬੱਤੀ ਦੀ।
ਹਾਂਜੀ,
ਹੂੰ ਠੀਕ, ਹੋਰ ਗੁੰਜਾਇਸ਼ ਹੋ ਜੂਗੀ ਵਿੱਚੋਂ ਮਾਨਤਾ?
ਵਿੱਚੋਂ ਮਾਨ ਤਾਨ ਹੋ ਜਾਊਗਾ।
ਠੀਕ ਆ। ਲਓ ਜੀ, ਬੱਤੀ ਹਜ਼ਾਰ ਦੀ ਦੋਸਤੋ ਲਾਸਟ ਵੀਰਾਂ ਦਾ ਵੀ ਲੈਣ ਦੇਣਾ ਬੱਤੀ ਹਜ਼ਾਰ, ਪੈਂਤੀ ਕੁ ਹਜ਼ਾਰ ਜਿਹੜੀ ਡਿਮਾਂਡ ਹੈਗੀ ਇਸ ਵੱਛੀ ਦੀ, ਠੀਕ ਆ।
ਹਾਂਜੀ
ਸੋ ਬਾਕੀ ਵੱਛੀ ਤੁਸੀਂ ਦੇਖ ਲਈ ਆ, ਪੂਰੀ ਨਿੱਗਰ ਆ। ਸੋ ਜਿਸ ਕਿਸੇ ਵੀਰ ਨੇ ਬਿਲਕੁਲ ਘਰੇ ਰੱਖਣੀ ਹੈ, ਘਰੇਲੂ ਵੀਰ ਨੇ ਚੋਣੀ ਆ, ਤਾਂ ਵੀ ਤੁਸੀਂ ਖਰੀਦ ਕਰ ਸਕਦੇ ਜੀ, ਠੀਕ ਆ। ਤੇ ਥੋੜਾ ਰੀਜ਼ਨ ਕਾਰਨ ਇਹ ਬਣਿਆ ਸੀ ਵੀ ਪਸ਼ੂ ਬਥੇਰੇ ਹੋਣ ਕਰਕੇ ਜਿਹੜੇ ਸੇਲ ਕਰਦੇ ਪਏ ਆ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ ਪਸ਼ੂ ਜ਼ਿਆਦੇ ਆ ਤੇ ਤਾਂ ਕਰਕੇ ਸੇਲ ਕਰਨ ਦਾ ਆ।
ਸੋ ਬਿਲਕੁਲ ਜਿਹੜਾ ਦੋਸਤੋ ਇਹ ਰੀਜ਼ਨ ਕਾਰਨ ਸੀਗਾ। ਬਾਕੀ ਤੁਸੀਂ ਆਪਦਾ ਕੋਈ ਵੀਰ ਆਓ, ਆਪਦੀ ਚੋਕੇ ਵੇਖੋ, ਠੀਕ ਆ। ਤੇ ਬੱਤੀ ਹਜ਼ਾਰ ਲਾਸਟ ਲੈਣ ਦੇਣਾ, ਵਿੱਚੋਂ ਕੋਈ ਮੌਕੇ 'ਤੇ ਥੋੜ੍ਹਾ ਬਹੁਤਾ ਇੱਧਰ ਉੱਧਰ ਕੋਈ ਮਾਨਤਾਨ ਹੋਣਾ ਹੋਇਆ ਉਹ ਵੀ ਹੋ ਜਾਊਗਾ, ਠੀਕ ਆ। ਤੇ ਇਸ ਤੋਂ ਬਾਅਦ ਇੱਕ ਆਪਣੇ ਕੋਲ ਬਿਲਕੁਲ ਇੱਕ ਵੱਡੀ ਵੈੜ ਇਹ ਸੀਗੀ, ਇਹ ਗੱਭਣ ਆ ਜੀ,
ਸਾਹੀਵਾਲ। ਹਾਂਜੀ, ਇਹ ਗੱਭਣ ਆ।
ਠੀਕ ਹੈ, ਇਹ ਵੈੜ ਗੱਭਣ ਆ, ਠੀਕ ਹੈ ਜੀ। ਇਹ ਇਹ ਵੀ ਆਪਾਂ ਪਿੱਛੇ ਸੂਬੇ ਕੋਈ ਚੋਈ ਆ ਆਪ ਘਰੇ,
ਹਾਂਜੀ, ਇਹ ਚੋਈ ਆ ਪਿਛਲੇ ਸੂਏ ਆਪਾਂ ਵੀ।
ਠੀਕ ਹੈ। ਹੁਣ ਕਿੰਨਵੇਂ ਸੂਬੇ ਸੂਣ ਜਾ ਰਹੀ ਹੈ?
ਇਹ ਤੀ- ਤੀਜੇ ਮੰਨ ਲਓ ਜਾਂ ਚੌਥੇ ਮੰਨ ਲਓ।
ਠੀਕ ਹੈ ਜੀ, ਤੀਜਾ ਚੌਥਾ ਸੂਬਾ।
ਹਾਂਜੀ, ਇਹ
ਅੱਛਾ ਵੀਰ, ਦਿਨ ਹੁਣ ਕਿੰਨੇ ਲਿਖਤੀ ਤੌਰ ਤੇ ਕਿੰਨੇ ਕੁ ਪਏ ਆ ਸੂਣ ਦੇ ਵਿੱਚ?
ਦਿਨ ਇਹਦੇ ਵੀਹ ਤੋਂ ਪੱਚੀ ਦਿਨ ਦੇ ਲਾਗੇ ਬੰਨੇ ਪਏ ਆ।
ਵੀਹ ਤੋਂ ਪੱਚੀ,
ਹਾਂ, ਵੱਧ ਵੀ ਖੜ ਸਕਦੀ ਆ।
ਠੀਕ ਹੈ।
ਹਾਂਜੀ, ਮਹੀਨਾ ਮੰਨ ਕੇ ਲੈ ਜੇ ਕੋਈ।
ਮਹੀਨਾ ਮੰਨ ਕੇ ਕੋਈ ਲੈ ਜੇ। ਤੇ ਲਾਏ ਲੂਏ ਵੈਸੇ ਪਈ ਆ ਕਿ ਵੈਸੇ ਆਰਡਰ ਦੇ ਵਿੱਚ ਬਿਲਕੁਲ ਬਣਾਉਣਾ ਸ਼ੁਰੂ ਨਹੀਂ ਕੀਤਾ ਗਾ, ਜਿਵੇਂ ਲਾਏ ਪਈ ਹੁੰਦੀ ਆ?
ਹਾਂਜੀ ਹਾਂਜੀ, ਪਈ ਆ ਲਾਏ।
ਅੱਛਾ ਜੀ, ਠੀਕ ਆ ਜੀ।
ਹਾਂਜੀ,
ਲਿਆਓ ਜੀ, ਤੋਰ ਦਿਓ। ਸੋ ਦੋਸਤੋ ਸੂਆ ਤੀਜਾ ਕੋਈ ਵੀਰ ਮੰਨ ਲਿਆ ਆਪਦੀ ਸਮਝਣਾ, ਚੌਥਾ ਮੰਨ ਲਿਆ, ਠੀਕ ਆ ਜੀ। ਸਾਹੀਵਾਲ ਐਚ ਐਫ ਕ੍ਰੋਸਿੰਗ ਦੇ ਹੈਗੀ ਹੈ, ਠੀਕ ਆ ਜੀ, ਐਚ ਐਫ ਤੇ ਸਾਹੀਵਾਲ ਕ੍ਰੋਸਿੰਗ ਦੇ ਵਿੱਚ ਆ, ਠੀਕ ਆ। ਹਾਈਟ ਕੱਦ ਨਾਰਮਲੀ ਜਿੱਦਾਂ ਆਪਾਂ ਇੱਕ ਐਚ ਐਫ ਵੈੜ ਦਾ ਦੇਖਦੇ ਹਾਂ ਦੋਸਤੋ ਹਾਈਟ, ਉਹਦੇ ਵਿੱਚ ਤੁਸੀਂ ਕੋਈ ਵੀਰ ਕਾਊਂਟ ਕਰ ਲਿਓ, ਤੇ ਮਹੀਨਾ ਘੱਟੋ ਘੱਟ ਸਮਾਂ ਹਜੇ ਪਿਆ ਸੂਣ ਦੇ ਵਿੱਚ, ਠੀਕ ਆ।
ਤਾਂ ਵੈੜ ਬਿਲਕੁਲ ਤੁਹਾਡੇ ਸਾਹਮਣੇ ਆ। ਤੇ ਜਦੋਂ ਵੀਰ ਪਿਛਲੇ ਸੂਬੇ ਦੀ ਗੱਲ ਕਰ ਲਈਏ, ਪਿਛਲੇ ਸੂਬੇ ਕਿੰਨੀ ਕੁ ਮਿਲਕਿੰਗ ਕਰਵਾਈ ਹੈ?
ਹਾਂਜੀ। ਪਿਛਲੇ ਸੂਏ ਨੇ ਵੀਹ ਇੱਕੀ ਕਿਲੋ ਕੱਢਿਆ ਸੀ।
ਤੇ ਪਿਛਲੇ ਸੂਬੇ ਦਾ ਕੋਈ ਇਹਦਾ ਰਿਕਾਰਡ ਜਾਂ ਕੋਈ ਆਪਣੇ ਕੋਲ, ਤੁਸੀਂ ਆਖ ਰਹੇ ਸੀ ਵੀ ਵੀਡੀਓ ਆਪਣੇ ਕੋਲ ਮੌਜੂਦ ਹੈਗੀ ਹੈ?
ਹਾਂਜੀ ਹਾਂਜੀ, ਵੀਡੀਓ ਹੈਗੀ ਆ ਵੀ ਇਹਦੇ ਥੱਲੇ ਬਣਿਆ ਜਿਹੜਾ ਚੱਡਾ ਵੀ ਜਦੋਂ, ਹਾਂ, ਚੱਡਾ ਤਿਆਰ ਸੀ ਬਿਲਕੁਲ, ਉਹਦੀ ਵੀਡੀਓ ਆਪਣੇ ਕੋਲ ਹੈਗੀ ਆ।
ਬਿਲਕੁਲ ਤਿਆਰ ਸੀ ਜਦੋਂ ਚੱਡਾ ਪੂਰਾ ਬਣਿਆ ਸੀ। ਹਾਂਜੀ, ਠੀਕ ਹੈ ਜੀ। ਤੇ ਲੇਵਾ ਥੋੜ੍ਹਾ ਜਿਹਾ ਝੋਲੀ ਵਾਲਾ ਲੇਵਾ ਰੱਖਦੀ, ਢਿੱਲਾ ਜਿਹਾ ਹਨਾ।
ਕਿਸੇ ਵੀ। ਹਾਂ ਹਾਂ, ਢਿੱਲਾ ਆ, ਥੱਲੇ ਰੱਖਦੀ ਆ।
ਠੀਕ ਹੈ।
ਹਾਂਜੀ।
ਤੇ ਵੈਸੇ ਵੀਹ ਇੱਕੀ ਲੀਟਰ ਤੱਕ ਦੁੱਧ ਚਵਾਇਆ ਇਹਨੇ।
ਇਹ ਐ ਫਸ ਜਾਂਦਾ ਪੂਰਾ ਚੱਡਿਆ ਇਹਦਾ, ਲੱਤਾਂ 'ਚ ਐ ਮਸਾਂ ਲੈ ਕੇ ਤੁਰਦੀ ਆ ਜਦੋਂ ਬਣਦਾ ਬਣਦਾ ਜ਼ਿਆਦਾ।
ਹੂੰ, ਠੀਕ ਹੈ ਜੀ।
ਹਾਂਜੀ
ਸੋ ਦੋਸਤੋ ਕੱਦ ਵੱਡਾ ਪੂਰਾ, ਇੱਕ ਰੰਗ ਬਲੈਕ ਆ, ਹਵਾਨਾ ਕੁਝ ਕੁ ਜਿਹੜਾ ਸਪੋਟ ਵਾਈਟ ਹੈਗਾ। ਤੇ ਵੀਰਾਂ ਦਾ ਵੀ ਚੱਡਾ ਕਾਫੀ ਵੱਡਾ ਬਣਾ ਕੇ ਤਿਆਰ ਕਰਦੀ ਆ। ਹਜੇ ਦਿਨ ਘੱਟੋ ਘੱਟ ਇੱਕ ਮਹੀਨਾ ਪਿਆ ਸੂਣ ਦੇ ਵਿੱਚ, ਠੀਕ ਆ।
ਹਾਂਜੀ। ਉਹ
ਤੇ ਬਾਕੀ ਪਿਛਲੇ ਸੂਬੇ ਦੀ ਤੁਹਾਨੂੰ ਜਿਹੜੀ ਵੀਡੀਓ ਆ ਉਹ ਵੀ ਆਪਾਂ ਕੁਝ ਨਾ ਕੁਝ ਦਿਖਾ ਦਾਂਗੇ, ਠੀਕ ਆ। ਤੇ ਪਸ਼ੂ ਥੋੜ੍ਹੇ ਜਿਹੇ ਘਰ ਦੇ ਹੋਣ ਕਰਕੇ ਦੋਸਤੋ ਥੋੜ੍ਹੇ ਜਿਹੇ ਕਿਤੇ ਨਾ ਕਿਤੇ ਓਪਰੇ ਬੰਦੇ ਤੋਂ ਥੋੜ੍ਹਾ ਡਰਦੇ ਆ, ਠੀਕ ਆ। ਉਹ ਹਿਸਾਬ ਨਾਲ ਤੁਸੀਂ ਜਿਹੜਾ ਮੈਨੇਜ ਕਰ ਲਿਓ, ਠੀਕ ਆ। ਆ ਲਓ। ਅੱਛਾ ਵੀਰ ਸੋਨੂੰ, ਕੀ ਲੈਣ ਦੇਣ ਇਸ ਬੈੜ ਦਾ?
ਇਹਦਾ ਪੰਤਾਲੀ ਹਜ਼ਾਰ ਮੁੱਲ ਕਰਦੇ ਆ।
ਪੰਤਾਲੀ।
ਹਾਂਜੀ।
ਠੀਕ ਆ ਜੀ,
ਬਤਾਲੀ ਦੀ ਦੇ ਦਾਂਗੇ, ਵਿੱਚੋਂ ਮਾਣ ਤਾਣ ਕਰ ਦਾਂਗੇ ਹੋਰ।
ਠੀਕ ਆ, ਠੀਕ ਆ ਜੀ।
ਹਾਂਜੀ
ਅੱਛਾ ਸੋਨੂੰ ਬਾਈ, ਜਿਹੜਾ ਤੁਹਾਡੇ ਕੋਲ ਕਲਿੱਪ ਪਿਆ ਉਹ ਆਪਣੇ ਕੋਲ ਮੌਜੂਦ ਹੋਣਾ ਇਸ ਟਾਈਮ ਬਣੀ ਥਣੀ ਦਾ ਪਿਛਲੇ ਸਾਲ ਦਾ, ਠੀਕ ਆ ਜੀ।
ਹਾਂਜੀ ਹਾਂਜੀ, ਮੌਜੂਦ। ਹਾਂਜੀ ਹਾਂਜੀ
ਉਹ ਦੋਸਤੋ ਆਪਾਂ ਐਡ ਜ਼ਰੂਰ ਕਰ ਦਾਂਗੇ ਨਾਲ, ਠੀਕ ਆ ਜੀ। ਇੱਕ ਜੱਜਮੈਂਟ ਹੋ ਜੂਗੀ ਤੁਹਾਨੂੰ ਵੀ ਕਿੰਨੀ ਕੁ ਵੈੜ ਬਣਦੀ ਆ, ਕਿੰਨੀ ਕੁ ਤਿਆਰ ਹੁੰਦੀ ਆ, ਠੀਕ ਆ।
ਹਾਂਜੀ ਹਾਂਜੀ
ਤੇ ਇਹ ਤਿੰਨ ਪਸ਼ੂ ਅੱਜ ਵਿਕਾਊ ਸੀਗੇ,
ਹਾਂਜੀ, ਇਹ ਤਿੰਨ ਪਸ਼ੂ ਵਿਕਾਊ ਆ।
ਠੀਕ ਹੈ ਭਰਾ।
ਹਾਂਜੀ।
ਤੇ ਇੱਕ ਨੰਬਰ ਆਪਣੇ ਜ਼ਰੂਰ ਸਾਂਝੇ ਕਰ ਦਈਏ ਜੀ।
ਨੰਬਰ ਆਪਣਾ ਹੈਗਾ ਅਠਾਨਵੇਂ ਸੱਤ ਚੁਹੱਤਰ ਜ਼ੀਰੋ ਪਚਾਸੀ ਚੌਂਹਠ।
ਹਾਂਜੀ, ਠੀਕ ਹੈ ਜੀ। ਸੋ ਦੋਸਤੋ ਇਹ ਨੰਬਰ ਬਿਲਕੁਲ ਆਪਾਂ ਸਕਰੀਨ ਦੇ ਥੱਲੇ ਚੱਲਦੇ ਕਰ ਦਿਆਂਗੇ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ। ਤਿੰਨ ਪਸ਼ੂ ਤੁਹਾਨੂੰ ਦਿਖਾਏ ਆ, ਦੋ ਵਹਿੜਾਂ ਦਿਖਾਈਆਂ ਨੇ, ਬਿਲਕੁਲ ਦੁੱਧ ਤੇ ਚੱਲਦੀਆਂ ਪਈਆਂ ਨੇ, ਪਹਿਲਣਾ ਵਹਿੜਾਂ ਨੇ, ਠੀਕ ਆ ਜੀ, ਫਸਟ ਟਾਈਮਰ ਨੇ, ਉਹ ਵੀ ਤੁਸੀਂ ਖਰੀਦ ਸਕਦੇ ਹੋ। ਇੱਕ ਬਿਲਕੁਲ ਵੱਡੀ ਵਹਿੜ ਤੁਹਾਨੂੰ ਦਿਖਾਤੀ ਐਚ ਐਫ ਤੇ ਸਾਹੀਵਾਲ ਦਾ ਕ੍ਰੋਸ ਸੰਗ, ਠੀਕ ਆ। ਸੋ ਪੂਰੀ ਨਿਰਖ ਪਰਖ ਤਸੱਲੀ ਕਰਕੇ ਕੋਈ ਵੀਰ ਖਰੀਦ ਲੇ। ਰੇਟ ਭਾਅ ਪੜਤਾ ਬਿਲਕੁਲ ਜਾਇਜ਼, ਜੈਨੂਅਨ ਰੇਟ ਭਾਅ ਪੜਤਾ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਧੁੰਨ ਕਰਨੀ ਆ, ਤਹਿਸੀਲ ਪੱਟੀ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨੇੜੇ ਪਿੰਡ ਸੁਰ ਸਿੰਘ, ਠੀਕ ਆ ਜੀ, ਨੇੜੇ ਪਿੰਡ ਸਿੱਧਵਾਂ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।